ਤੇ ਮੈਂ ਇਹੀ ਪ੍ਰੇ ਕਰਦੀ ਹੈਗੀ ਆ ਔਰ ਪ੍ਰਾਰਥਨਾ ਕਰਦੀ ਹਾਂ ਰੱਬ ਨੂੰ ਕਿ ਜਿਹੜੇ ਮਸਲੇ ਹੈਗੇ ਐਨ ਆਰ ਆਈਜ਼ ਦੇ, ਉਹ ਜਿਹੜੇ ਪੈਂਡਿੰਗ ਹੈਗੇ ਆ, ਉਹ ਸਾਰੇ ਜਿਹੜੇ ਅੱਛੇ ਤਰੀਕੇ ਨਾਲ ਸਾਰੇ ਸੁਲਝਾ ਲਏ ਜਾਣ। ਜਿਹੜੇ ਐਨ ਆਰ ਆਈਜ਼ ਦੇ ਕੋਈ ਪ੍ਰੋਪਰਟੀਜ਼ ਦਾ ਮਸਲਾ ਆ ਜਾਂ ਉਹਨਾਂ ਦਾ ਕੋਈ ਜਿਹੜਾ ਘਰੇਲੂ ਵਿਵਾਦ ਹੈਗੇ ਆ, ਉਹਨਾਂ ਕਰਕੇ ਕੋਈ ਮਸਲਾ ਆ ਤੇ ਜਿਹੜਾ ਉਹ ਕੋਰਟਸ ਦੇ ਵਿੱਚ ਚਲ ਜਾਂਦਾ, ਥਾਣਿਆਂ ਚਲ ਜਾਂਦਾ, ਤੇ ਉਹਨਾਂ ਨੂੰ ਉਹ ਇਹੀ ਪ੍ਰੋਬਲਮ ਆ ਰਹੀ ਹੈ ਕਿ ਬਹੁਤ ਦੇਰ ਤੱਕ ਜਿਹੜੀਆਂ ਫਾਈਲਾਂ ਉਹ ਮੂਵ ਹੀ ਨਹੀਂ ਕਰਦੀਆਂ। N R I already ਜਿਹੜੀ ਵਨ ਵਿੰਡੋ ਸਰਵਿਸ ਹੈਗੀ ਆ, ਉਹਨੂੰ ਆਪਾਂ ਸਟਰੈਂਥਨ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਐਨ ਆਰ ਆਈਜ਼ ਜਿਹੜੇ ਮਸਲੇ ਹੈਗੇ, ਸਰਕਾਰ ਵਚਨਬੱਧ ਆ ਔਰ ਸਰਕਾਰ ਕੰਮ ਜਿਹੜੀ ਕਰ ਰਹੀ ਹੈ ਐਨ ਆਰ ਆਈਜ਼ ਵਾਸਤੇ।
ਹੂੰ ਹੂੰ
ਮੈਂਬਰਸ ਜਿਹੜੇ ਹੈਗੇ ਦੁਬਾਰਾ ਬਣਨੇ ਸ਼ੁਰੂ ਹੋ ਗਏ ਆ ਔਰ ਕਾਫੀ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। ਮੈਂ ਤੁਹਾਡਾ ਆਪਣਾ ਰਾਜੂ ਗੁਪਤਾ ਤੇ ਅੱਜ ਅਸੀਂ ਗੱਲਬਾਤ ਉਸ ਇਨਸਾਨ ਦੇ ਨਾਲ ਕਰਾਂਗੇ ਜੋ ਕਿ ਐਨ ਆਰ ਆਈਜ਼ ਪੂਰੇ ਵਿਦੇਸ਼ ਦੇ ਵਿੱਚੋਂ ਐਨ ਆਰ ਆਈ ਜਿਹੜੇ ਨੇ ਉਹ ਪੰਜਾਬ ਨੂੰ, ਕਿਉਂਕਿ ਐਨ ਆਰ ਆਈਆਂ ਦਾ ਜ਼ਿਆਦਾਤਰ ਪਿਆਰ ਪੰਜਾਬ ਦੇ ਨਾਲ ਹੈ। ਪੰਜਾਬ ਦੇ ਕਈ ਲੋਕ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਨੇ, ਜਦੋਂ ਪੰਜਾਬ ਆਉਂਦੇ ਨੇ ਉਹਨਾਂ ਨੂੰ ਬੜੀ ਹੀ ਸਮੱਸਿਆਵਾਂ ਦਾ ਜਿਹੜਾ ਹੈ ਉਹ ਸਾਹਮਣਾ ਕਰਨਾ ਪੈਂਦਾ ਹੈ। ਐਨ ਆਰ ਆਈ ਸਭਾ ਇਸ ਲਈ ਬਣਾਈ ਗਈ ਸੀਗੀ, ਜਿਸ ਦੇ ਵਿੱਚ ਜਦੋਂ ਐਨ ਆਰ ਆਈ ਸਭਾ ਬਣਾਈ ਗਈ ਉਦੋਂ ਪ੍ਰਧਾਨ ਬਣੇ, ਉਸ ਤੋਂ ਕਈ ਸਮਾਂ ਬਾਅਦ ਜਿਹੜਾ ਹੈ ਪ੍ਰਧਾਨ ਨਹੀਂ ਰਹੇ ਇਸ ਸਭਾ ਦੇ, ਤੇ ਫਿਰ ਪ੍ਰਧਾਨ ਬਣਾਏ ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈ ਇਸ ਸਭਾ ਦੇ ਪ੍ਰਧਾਨ ਨਹੀਂ ਰਹੇ, ਜਿਸ ਦੇ ਕਾਰਨ ਕਈ ਐਨ ਆਰ ਆਈਜ਼ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪਿਆ। ਲਗਾਤਾਰ ਕਈ ਐਨ ਆਰ ਆਈਜ਼ ਨੇ ਜਿਨ੍ਹਾਂ ਨੂੰ ਬੜਾ ਸਫ਼ਰ ਕਰਨਾ ਪਿਆ ਆਪਣੇ ਘਰ ਦੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੇ ਉਹਨਾਂ ਜ਼ਮੀਨਾਂ ਦੇ ਲਈ ਜੋ ਉਹਨਾਂ ਦੀ ਹੈ, ਪਰ ਉਹਨਾਂ ਨੂੰ ਉਹਨਾਂ ਦੇ ਹੀ ਲੋਕਾਂ ਨੇ ਦੱਬਿਆ ਹੋਇਆ ਹੈ, ਜਿਸ ਨੂੰ ਲੈ ਕੇ ਐਨ ਆਰ ਆਈ ਸਭਾ ਜਿਹੜੀ ਹੈ ਉਹ ਸਾਰੀ ਪ੍ਰੋਬਲਮਾਂ ਨੂੰ ਸੋਲਵ ਕਰਦੀ ਸੀ। ਪਰ ਪਿਛਲੇ ਕਈ ਸਮੇਂ ਤੋਂ ਐਨ ਆਰ ਆਈ ਸਭਾ ਦੇ ਪ੍ਰਧਾਨ ਨਾ ਹੋਣ ਕਾਰਨ ਇਸ ਐਨ ਆਰ ਆਈ ਸਭਾ ਨੂੰ ਜਿਹੜਾ ਹੈ ਉਹ ਲੋਕ ਇੱਦਾਂ ਮੰਨਦੇ ਸੀਗੇ ਕਿ ਇਸ ਜਗ੍ਹਾ ਦੇ ਉੱਤੇ ਕੋਈ ਵੀ ਕੰਮ ਨਹੀਂ ਹੁੰਦਾ ਹੈ। ਪਰ ਜਦੋਂ ਤੋਂ ਨਵੇਂ ਪ੍ਰਧਾਨ ਆਏ ਨੇ, ਲੋਕਾਂ ਨੂੰ, ਐਨ ਆਰ ਆਈਜ਼ ਨੂੰ ਜਿਹੜਾ ਹੈ ਉਹ ਇੱਕ ਸਮਰਥਨ ਮਿਲ ਰਿਹਾ ਹੈ, ਐਨ ਆਰ ਆਈਜ਼ ਨੂੰ ਇਹ ਕੌਨਫੀਡੈਂਸ ਆਇਆ ਕਿ ਹੁਣ ਸਾਡੇ ਕੰਮ ਹੋਵੇਗਾ, ਜਿਵੇਂ ਕਿ ਪ੍ਰਵਿੰਦਰ ਕੌਰ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਤੁਸੀਂ ਸਮਾਂ ਦਿੱਤਾ।
Thank you ਜੀ,
ਜੇ ਤੁਸੀਂ ਪਹਿਲਾਂ ਤਾਂ ਨਵੇਂ ਪ੍ਰਧਾਨ ਬਣੇ ਹੋ, ਤੁਹਾਨੂੰ ਤਾਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮਿਹਰਬਾਨੀ ਜੀ।
ਅੱਛਾ ਅੱਛਾ ਇਹ ਪ੍ਰਧਾਨ ਬਣਨ ਤੱਕ ਦਾ ਸਫ਼ਰ ਤੁਹਾਡਾ ਬੜਾ ਰਿਹਾ ਹੈ। ਆਸਟ੍ਰੇਲੀਆ ਤੋਂ ਪੰਜਾਬ ਦੇ ਵਿੱਚ ਆਉਣਾ, ਪੰਜਾਬ ਦੇ ਵਿੱਚ ਆ ਕੇ ਇਹ ਖਿਆਲ ਰੱਖਣਾ ਕਿ ਹੁਣ ਪ੍ਰਧਾਨ ਬਣਨਾ ਚਾਹੀਦਾ ਹੈ ਤੇ ਆਪਣੇ ਐਨ ਆਰ ਆਈਜ਼ ਵੀਰਾਂ ਨੂੰ ਜਿਹੜਾ ਹੈਗਾ ਹੈ ਉਹ ਉਹਨਾਂ ਦੇ ਹੱਕ ਜਿਹੜੇ ਨੇ ਉਹ ਦਿਲਾਣੇ ਚਾਹੀਦੇ ਨੇ। ਇਹ ਸਫ਼ਰ ਕਿਵੇਂ ਸ਼ੁਰੂ ਹੁੰਦਾ ਹੈ? ਆਸਟ੍ਰੇਲੀਆ ਦੇ ਵਿੱਚ ਰਹਿ ਕੇ ਖਿਆਲ ਕਿਵੇਂ ਆਉਂਦਾ ਹੈ ਕਿ ਪੰਜਾਬ ਦੇ ਐਨ ਆਰ ਆਈਜ਼ ਵੀਰਾਂ ਦੇ ਹੁਣ ਜਿਹੜੇ ਆਏ ਉਹ ਜੋ ਉਹਨਾਂ ਦੀ ਜ਼ਮੀਨਾਂ ਨੇ, ਉਹਨਾਂ ਦੇ ਹੱਕ ਨੇ, ਉਹ ਦਿਲਾਣੇ ਨੇ?
ਅਮ ਇਸ ਤਰ੍ਹਾਂ ਹੈ ਜੀ ਕਿ ਜਦੋਂ ਆਸਟ੍ਰੇਲੀਆ ਮੈਨੂੰ ਰਫਲੀ ਵੀਹ ਸਾਲ ਹੋ ਗਏ ਰਹਿੰਦੇ ਹੋਏ, ਤੇ ਜਦੋਂ ਮੈਂ ਪੰਜਾਬ ਆਂਦੀ ਤੇ ਮੈਂ ਦੇਖਿਆ ਕਿ ਆਪਣੇ ਜਦੋਂ ਅਸੀਂ ਇੱਕ ਸਿਸਟਮ ਤੋਂ ਅਸੀਂ ਬ੍ਰੇਕ ਹੋ ਜਾਂਦੇ ਹਾਂ, ਸਾਨੂੰ ਸਿਸਟਮ ਨਹੀਂ ਪਤਾ ਹੁੰਦਾ ਕਿ ਇੱਥੇ ਕਿਸ ਤਰ੍ਹਾਂ ਚੱਲਦਾ, ਔਰ ਕਾਫੀ ਪ੍ਰੋਬਲਮਸ ਦਾ, ਮੁਸ਼ਕਲਾਂ ਦਾ ਸਾਹਮਣਾ ਮੈਨੂੰ ਕਰਨਾ ਪਿਆ ਇੱਥੇ ਆ ਕੇ।
ਹੂੰ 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 ਹੂੰ
ਤੇ ਜਦੋਂ ਮੈਂ ਐਨ ਆਰ I ਸਭਾ ਨਾਲ ਤਾਂ ਕਾਫੀ ਦੇਰ ਦੀ ਜੁੜੀ ਹੋਈ ਹਾਂ, ਤੇ ਇਹਦੇ ਬਾਰੇ ਫਿਰ ਮੈਂ ਆਪਣੇ ਅਲੱਗ-ਅਲੱਗ ਜਿੱਦਾਂ ਸਭ ਨਾਲ ਗੱਲ ਕੀਤੀ ਔਰ ਡਿਸਕਸ਼ਨਸ ਕੀਤੀਆਂ, ਤੇ ਮੈਨੂੰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਭਾ ਬੜੀ ਦੇਰ ਤੋਂ ਕੋਈ ਪ੍ਰਧਾਨ ਨਹੀਂ ਸੀ, ਤੇ ਮੈਨੂੰ ਇਹ ਲੱਗਾ ਕਿ ਇਹ ਸਭਾ ਜਿਹੜੀ ਹੈਗੀ ਇੱਕ ਅੱਛਾ ਪਲੇਟਫਾਰਮ ਹੈ, ਇਹਨੂੰ ਸਟਰੈਂਥਨ ਕੀਤਾ ਜਾਏ ਤਾਂ ਕਿ ਜਿਹੜੀਆਂ ਜਿਸ ਤਰ੍ਹਾਂ ਮੈਂ ਪ੍ਰੋਬਲਮ ਫੇਸ ਕੀਤੀਆਂ ਇੱਥੇ ਆ ਕੇ, ਇਸ ਤਰ੍ਹਾਂ ਜਿਹੜੇ ਬਾਕੀ ਵੀ ਐਨ ਆਰ ਆਈਜ਼ ਹੈਗੇ ਉਹ ਵੀ ਫੇਸ ਕਰ ਰਹੇ ਆ, ਤੇ ਸਭਾ ਨੂੰ ਸਟਰੈਂਥਨ ਕੀਤਾ ਜਾਏ ਤਾਂ ਕਿ ਐਨ ਆਰ ਆਈਜ਼ ਦੇ ਜਿਹੜੇ ਮਸਲੇ ਹੈਗੇ ਆ ਉਹ ਜਲਦੀ ਤੋਂ ਜਲਦੀ ਜਿਹੜੇ ਆ ਉਹ ਜਿਹੜੇ ਹੈਗੇ ਸੁਲਝਾਏ ਜਾਣ।
ਹੂੰ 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 ਹੂੰ
ਤੇ ਅੱਜ ਮੈਂ ਦੇਖੋ ਸਵੇਰ ਦੀ ਬੈਠੀ ਹੋਈ ਹਾਂ ਔਰ ਤੁਸੀਂ ਬਾਹਰ ਦੇਖਿਆ ਹੋਣਾ, ਮੈਂ ਕਾਫੀ ਅੱਜ ਦੋ ਤਿੰਨ ਮਸਲੇ ਜਿਹੜੇ ਹੈਗੇ ਅਸੀਂ ਉਹਨਾਂ ਦਾ ਸਮਾਧਾਨ ਕੀਤਾ ਅੱਜ ਦੇ ਵਿੱਚ ਹੀ, ਔਰ ਬੜੀ ਖੁਸ਼ ਹੈਗੇ ਆ ਲੋਕ।
ਹੂੰ
ਤੇ ਮੈਂ ਇਹੀ ਪ੍ਰੇ ਕਰਦੀ ਹੈਗੀ ਆ ਔਰ ਪ੍ਰਾਰਥਨਾ ਕਰਦੀ ਹਾਂ ਰੱਬ ਨੂੰ ਕਿ ਜਿਹੜੇ ਮਸਲੇ ਹੈਗੇ ਐਨ ਆਰ ਆਈਜ਼ ਦੇ ਉਹ ਜਿਹੜੇ ਪੈਂਡਿੰਗ ਹੈਗੇ ਆ ਉਹ ਸਾਰੇ ਜਿਹੜੇ ਅੱਛੇ ਤਰੀਕੇ ਨਾਲ ਸਾਰੇ ਸੁਲਝਾ ਲਏ ਜਾਣ।
ਹੂੰ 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 ਅੱਛਾ, ਤੁਹਾਡੇ ਹਿਸਾਬ ਨਾਲ ਐਨ ਆਰ ਆਈਜ਼ ਜੋ ਹੈਗੇ ਨੇ ਪੰਜਾਬ ਤੋਂ ਜਾ ਕੇ ਵਿਦੇਸ਼ ਦੇ ਵਿੱਚ ਵਸਦੇ ਨੇ, ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਆਉਂਦੇ ਨੇ, ਖਾਸ ਉਹਨਾਂ ਨੂੰ ਦਿੱਕਤਾਂ ਕਿਹੜੀਆਂ ਜਿਹੜੀਆਂ ਨੇ ਉਹ ਸਾਹਮਣਾ ਕਰਨਾ ਪੈਂਦਾ ਹੈ?
ਹੂੰ।
ਕਿਉਂਕਿ ਹੁਣ ਤੁਸੀਂ ਨਵੇਂ ਪ੍ਰਧਾਨ ਬਣੇ ਹੋ, ਹਰੇਕ ਐਨ ਆਰ ਆਈ ਵੀ ਤੁਹਾਡੇ ਕੋਲ ਆ ਰਿਹਾ ਹੋਵੇਗਾ, ਦਿੱਕਤ ਵੀ ਦੱਸ ਰਿਹਾ ਹੋਵੇਗਾ। ਇੱਕ ਮੇਜਰ ਦਿੱਕਤ ਕੀ ਉਹਨਾਂ ਨੂੰ ਜ਼ਿਆਦਾ ਫੇਸ ਕਰਨੀ ਪੈਂਦੀ ਹੈ?
ਦੇਖੋ, ਇੱਕ ਤਾਂ ਕਲਚਰਲ ਜਿਹੜੀ ਹੈਗੀ ਆ ਉਹ ਕਲਚਰਲ ਇਸ਼ੂ ਵੀ ਹੈ, ਔਰ ਦੂਸਰਾ ਹੈਗਾ ਕਿ ਟਾਈਮ ਜਿਹੜਾ ਉਹਨਾਂ ਨੂੰ ਬਹੁਤ ਲੱਗਦਾ, ਪ੍ਰੋਬਲਮਸ ਜਿਹੜੀਆਂ ਉਹ ਲੈ ਕੇ ਜਾਂਦੇ ਆ।
ਹੂੰ ਹੂੰ
ਤੇ ਇਹ ਜਿਹੜੇ ਵੱਡੇ ਮਸਲੇ ਹੈਗੇ ਉਹ ਇਹ ਹੈਗੇ ਆ ਕਿ ਜਿਹੜੇ ਐਨ ਆਰ ਆਈਜ਼ ਦੇ ਕੋਈ ਪ੍ਰੋਪਰਟੀਜ਼ ਦਾ ਮਸਲਾ ਹੈ ਜਾਂ ਉਹਨਾਂ ਦਾ ਕੋਈ ਜਿਹੜਾ ਘਰੇਲੂ ਵਿਵਾਦ ਹੈਗੇ ਆ ਉਹਨਾਂ ਕਰਕੇ ਕੋਈ ਮਸਲਾ ਆ, ਤੇ ਜਿਹੜਾ ਉਹ ਕੋਰਟਸ ਦੇ ਵਿੱਚ ਚਲ ਜਾਂਦਾ, ਥਾਣਿਆਂ ਚਲ ਜਾਂਦਾ, ਤੇ ਉਹਨਾਂ ਨੂੰ ਉਹ ਇਹੀ ਪ੍ਰੋਬਲਮ ਆ ਰਹੀ ਹੈ ਕਿ ਉਹ ਬਹੁਤ ਦੇਰ ਤੱਕ ਜਿਹੜੀਆਂ ਫਾਈਲਾਂ ਉਹ ਮੂਵ ਹੀ ਨਹੀਂ ਕਰਦੀਆਂ, ਤੇ ਇਹ ਸਭ ਤੋਂ ਵੱਡੀ ਪ੍ਰੋਬਲਮ ਹੈ।
ਹੂੰ
ਤੇ ਇਹਦੇ ਬਾਰੇ ਹੁਣ ਮੈਂ ਅਸੀਂ ਸਾਡੀ ਅੱਜ ਸਵੇਰੇ ਮੀਟਿੰਗ ਹੋਈ ਆ, ਤੇ ਅਸੀਂ ਇਹਦੇ ਬਾਰੇ ਜਿਹੜੇ ਹੈਗਾ ਅੱਗੇ ਚੀਫ ਪੈਟਰਨ ਨਾਲ ਵੀ ਗੱਲ ਕਰਾਂਗੇ ਤੇ ਦੇਖਾਂਗੇ ਕਿ ਜਿਹੜੇ ਏ ਆਈ ਜਿਹੜੇ ਆਪਣੇ ਐਨ ਆਰ ਆਈ ਥਾਣੇ ਹੈਗੇ ਉਹਨਾਂ ਨੂੰ ਜਿਹੜੀਆਂ ਕਿਹੜੀਆਂ ਪਾਵਰਸ ਉਹ ਦਿੱਤੀਆਂ ਜਾ ਸਕਦੀਆਂ ਤਾਂ ਕਿ ਜਿਹੜੇ ਵਿਵਾਦ ਹੈਗੇ ਆ ਉਹ ਜਲਦੀ ਤੋਂ ਜਲਦੀ ਉਹਨਾਂ ਦਾ ਨਿਪਟਾਰਾ ਹੋ ਸਕੇ।
ਹੂੰ ਹੂੰ ਅੱਛਾ, ਐਨ ਆਰ ਆਈ ਇੱਕ ਵਿਦੇਸ਼ ਤੋਂ ਆਉਂਦਾ ਹੈ ਜਦੋਂ ਪੰਜਾਬ ਦੇ ਵਿੱਚ, ਆਸ ਦੇ ਵਿੱਚ ਤਾਂ ਇਹ ਹੁੰਦਾ ਹੈ ਕਿ ਮੇਰਾ ਚਲੋ ਮੇਰਾ ਘਰ ਹੈ, ਮੇਰੀ ਜ਼ਮੀਨ ਹੈ, ਮੇਰਾ ਸਾਰਾ ਕੁਝ ਪੰਜਾਬ ਦੇ ਵਿੱਚ ਹੈਗਾ ਹੈ, ਹਾਲਾਂਕਿ ਮੈਂ ਉੱਥੇ ਗਿਆ, ਜਦੋਂ ਇੱਥੇ ਆਊਂਗਾ ਤੇ ਮੈਨੂੰ ਸਭ ਕੁਝ ਮਿਲੇਗਾ, ਸਾਰਾ ਕੁਝ ਮੇਰਾ ਜਿਹੜਾ ਜਿਹਨੂੰ ਮੈਂ ਦੇ ਕੇ ਗਿਆ ਸੀਗਾ ਉਹ ਮੇਰੇ ਨਾਲ ਕੁਝ ਨਹੀਂ ਕਰੇਗਾ।
ਹੂੰ ਹੂੰ ਹੂੰ
ਬਟ ਐਕਚੁਅਲ ਦੇ ਵਿੱਚ ਜਦੋਂ ਐਨ ਆਰ ਆਈ ਪੰਜਾਬ ਦੇ ਵਿੱਚ ਆਉਂਦਾ ਹੈ, ਵਿਦੇਸ਼ ਤੋਂ ਕਿਸੇ ਵੀ ਕੰਟਰੀ ਤੋਂ ਇੱਥੇ ਆਉਂਦਾ ਹੈ, ਤੇ ਉਸਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੂੰ
ਪਹਿਲੇ ਤਾਂ ਉਸਦੀ ਜ਼ਮੀਨ ਜ਼ਮੀਨ ਜਿਹੜੀ ਹੈ ਉਹ ਦੱਬ ਲਈ ਜਾਂਦੀ ਹੈ, ਦੂਸਰਾ ਉਸਦੇ ਹੀ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਸਨੂੰ ਜਿਹੜਾ ਧਮਕਾਉਣ ਲੱਗ ਪੈਂਦੇ ਨੇ, ਤੇ ਜਦੋਂ ਉਹ ਸ਼ਿਕਾਇਤ ਲੈ ਕੇ ਥਾਣੇ ਦੇ ਵਿੱਚ ਜਾਂਦਾ ਹੈ ਜਾਂ ਫਿਰ ਐਨ ਆਰ ਆਈ ਸਭਾ ਦੇ ਵਿੱਚ ਆਉਂਦਾ ਸੀਗਾ, ਉਦੋਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਹੂੰ ਹੂੰ
ਪਹਿਲਾਂ ਤਾਂ ਉਹਦੀ ਗੱਲ ਨਹੀਂ ਸੁਣੀ ਜਾਂਦੀ ਸੀਗੀ ਤੇ ਦੂਜਾ ਉਸਨੂੰ ਬੜਾ ਉਲਝਾਇਆ ਜਾਂਦਾ ਸੀ। ਕਿ ਹੁਣ ਐਨ ਆਰ ਆਈ ਸਭਾ ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਹਨਾਂ ਸਾਰੀਆਂ ਤਕਲੀਫਾਂ ਨੂੰ ਸੋਲਵ ਕਰੇਗਾ ਇੱਕ ਪਲੇਟਫਾਰਮ ਦੇ ਉੱਤੇ ਹੀ?
ਜਿਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਹੈ ਕਿ ਜਿਹੜੇ ਮਸਲੇ ਹੈਗੇ ਤੁਸੀਂ ਅਲੱਗ-ਅਲੱਗ ਕਾਫੀ ਮਸਲਿਆਂ ਦੀ ਗੱਲ ਕੀਤੀ ਆ।
ਹੂੰ।
N R I already ਜਿਹੜੀ ਵਨ ਵਿੰਡੋ ਸਰਵਿਸ ਹੈਗੀ ਆ, ਉਹਨੂੰ ਆਪਾਂ ਸਟਰੈਂਥਨ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ।
ਹੂੰ
ਇਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਜਿਹੜੇ ਐਨ ਆਰ I ਥਾਣੇ ਆ, ਜਿਹੜੇ ਘਰੇਲੂ ਤੁਸੀਂ ਵਿਵਾਦਾਂ ਦੀ ਗੱਲ ਕਰ ਰਹੇ, ਜਿਹੜੇ ਪ੍ਰਾਪਰਟੀਆਂ ਦੇ ਮੈਟਰ ਹੈਗੇ ਆ, ਉਹਦੇ ਵਿੱਚ ਜਿਹੜੇ ਮੋਸਟਲੀ ਇਹੀ ਦੇਖਣ ਚ ਆ ਰਿਹਾ ਹੈਗਾ ਹੈ ਕਿ ਜਿਹੜੇ ਆਪਣੀ ਪਰਿਵਾਰਿਕ ਮੈਂਬਰ ਆ, ਉਹਨਾਂ ਨੇ ਹੀ ਨਾਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਆ।
ਹੂੰ ਹੂੰ ਹੂੰ
ਤੇ ਇਹਨੂੰ ਅਸੀਂ ਜਿਹੜੇ ਐਨ ਆਰ I ਜਦੋਂ ਥਾਣਿਆਂ ਤੱਕ ਗੱਲ ਜਾਂਦੀ ਆ ਤਾਂ ਉਹਨਾਂ ਕੋਲ ਕੋਈ ਸਪੈਸ਼ਲ ਪਾਵਰਸ ਹੋਣ, ਕਿਉਂਕਿ ਇਹ ਕੇਸ ਤਾਂ ਬਹੁਤ ਜ਼ਿਆਦਾ ਸਿੱਧੇ ਆ, ਉਹਦੇ ਵਿੱਚ ਜਿਹੜੀ ਪ੍ਰਾਪਰਟੀ ਉਹ ਕਿਸੇ ਦੇ ਨਾਮ ਤੇ ਜਿਹਦੀ ਬੋਲ ਹੀ ਰਹੀ ਹੈ ਪ੍ਰਾਪਰਟੀ, ਤੇ ਉਹਦੇ ਉੱਪਰ ਜਿਹੜੇ ਬੰਦੇ ਨੇ ਕਬਜ਼ਾ ਕੀਤਾ ਹੋਇਆ ਉਹ ਤਾਂ ਇੱਕ ਸਟ੍ਰੇਟ ਫਾਰਵਰਡ ਕਈ ਮਸਲੇ ਆ, ਉਹਨਾਂ ਦਾ ਜਿਹੜਾ ਹੱਲ ਹੈ ਉਹ ਜਿਹੜਾ ਇੱਕ ਮਤਲਬ ਜਲਦੀ ਤੋਂ ਜਲਦੀ ਕੀਤਾ ਜਾਵੇ।
ਹੂੰ ਹੂੰ ਹੂੰ
ਇਹੀ ਜਿਹੜਾ ਹੈਗਾ ਸਾਡਾ ਜਿਹੜਾ ਮੋਟਿਵ ਰਹੇਗਾ ਕਿ ਜਿਹੜੇ ਐਨ ਆਰ ਆਈਜ਼ ਦੇ ਮਸਲੇ ਹੈਗੇ ਆ, ਉਹਨਾਂ ਨੂੰ ਫਾਸਟ ਟਰੈਕ ਜਿਹੜਾ ਹੈ ਉਹ ਕੀਤਾ ਜਾਵੇ, ਟਾਈਮ ਬਾਉਂਡ ਹੋਏ।
ਹੂੰ ਅੱਛਾ, ਸਰਕਾਰ ਹੁਣ ਕਿੰਨਾ ਸਾਥ ਦੇ ਰਹੀ ਹੈਗੀ ਹੈ ਐਨ ਆਰ I ਸਭਾ ਨੂੰ?
ਹੂੰ
ਕਿਉਂਕਿ ਪਿਛਲੇ ਕਈ ਲੰਬੇ ਸਮੇਂ ਤੋਂ ਸਰਕਾਰ ਤਾਂ ਹੈ ਬਟ ਐਨ ਆਰ ਆਈਜ਼ ਦੇ ਕੰਮ ਨਹੀਂ ਹੋ ਰਹੇ ਸੀਗੇ।
ਹੂੰ ਹੂੰ
ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਲੋਕਾਂ ਨੂੰ ਉਮੀਦ ਹੋਇਆ ਕਿ ਨਵੀਂ ਸਰਕਾਰ ਹੈ, ਬਦਲਾਵ ਦੀ ਸਰਕਾਰ ਹੈ, ਕੰਮ ਹੋਣਗੇ।
ਹੂੰ
ਇੱਕ ਸੰਮੇਲਨ ਵੀ ਲੱਗਿਆ, ਬਟ ਉਸ ਤੋਂ ਬਾਅਦ ਕਾਫੀ ਲੰਬਾ ਸਮਾਂ ਕੋਈ ਸੰਮੇਲਨ ਨਹੀਂ, ਕਿਸੇ ਵੀ ਤਰੀਕੇ ਦੀ ਐਨ ਆਰ ਆਈ ਵੀਰਾਂ ਦੇ ਨਾਲ ਮਿਲਣੀ ਨਹੀਂ। ਕੀ ਹੁਣ ਐਨ ਆਰ ਆਈ ਵੀਰਾਂ ਦੇ ਸਮਾਧਾਨ ਦੇ ਉੱਤੇ ਪੰਜਾਬ ਸਰਕਾਰ ਦੀ ਵੀ ਨਿਗਾਹ ਰਹੇਗੀ?
ਦੇਖੋ, ਮੈਂ ਇਸ ਗੱਲ ਨਾਲ ਬਿਲਕੁਲ ਐਗਰੀ ਕਰਦੀ ਹੈਗੀ ਆ ਕਿ ਜਿਹੜੇ ਐਨ ਆਰ ਆਈਜ਼ ਜਿਹੜੇ ਮਸਲੇ ਹੈਗੇ, ਸਰਕਾਰ ਵਚਨਬੱਧ ਆ ਔਰ ਸਰਕਾਰ ਕੰਮ ਜਿਹੜੀ ਕਰ ਰਹੀ ਹੈ ਐਨ ਆਰ ਆਈਜ਼ ਵਾਸਤੇ।
ਹੂੰ ਹੂੰ
ਔਰ ਮੈਨੂੰ ਜਿਸ ਦਿਨ ਤੋਂ ਮੈਂ ਚੇਅਰ ਦੇ ਉੱਪਰ ਬੈਠੀ ਹਾਂ, ਮੈਨੂੰ ਬਹੁਤ ਹੀ ਜ਼ਿਆਦਾ ਹੈਲਪ ਮਿਲ ਰਹੀ ਆ।
ਹੂੰ ਹੂੰ
ਔਰ ਜਿਹੜਾ ਵੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜਾਂ ਜਿੱਥੇ ਵੀ ਮਸਲੇ ਕੋਈ ਰੁਕੇ ਹੋਏ ਆਪਣੇ ਐਨ ਆਰ ਆਈਜ਼ ਦੇ, ਤੇ ਔਰ ਮੈਂ ਜਦੋਂ ਕਾਲ ਉਹਨਾਂ ਨੂੰ ਕੀਤੀ ਜਾਂ ਮੇਰੇ ਆਪਣੇ ਸਟਾਫ ਨੇ ਕਾਲ ਕੀਤੀ, ਸਾਨੂੰ ਬਹੁਤ ਹੀ ਅੱਛਾ ਜਿਹੜਾ ਸਹਿਯੋਗ ਮਿਲ ਰਿਹਾ ਔਰ ਕੰਮ ਜਿਹੜੀਆਂ ਫਾਈਲਸ ਹੈਗੀਆਂ ਉਹ ਪ੍ਰੋਗਰੈਸ ਵੀ ਕਰ ਰਹੀਆਂ।
ਹੂੰ ਹੂੰ
ਤੇ ਐਨ ਆਰ ਆਈ ਮਿਲਣੀਆਂ ਦਾ ਜਿੱਥੇ ਤੱਕ ਸਵਾਲ ਹੈਗਾ, ਐਨ ਆਰ ਆਈ ਮਿਲਣੀਆਂ ਆਲਰੇਡੀ ਅਨਾਉਂਸਡ ਆ, ਤੇ ਉਹ ਆਪਣੇ N R I minister Dhaliwal ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਆ ਔਰ ਬਿਲਕੁਲ ਉਹਦੇ ਵਿੱਚ ਵੀ ਕਈ ਮਸਲਿਆਂ ਦਾ ਜਿਹੜੇ ਹੱਲ ਕੀਤੇ ਜਾਣਗੇ।
ਹੂੰ ਹੂੰ
ਐਨ ਆਰ ਆਈ ਮਿਲਣੀਆਂ ਜਿਹੜੀਆਂ ਆਲਰੇਡੀ ਸਕੇਡਿਊਲਡ ਜਿਹੜਾ ਹੈਗਾ ਉਹ ਅਸੀਂ ਜਾਰੀ ਆਪਣੇ ਆਫਿਸ ਤੋਂ ਵੀ ਕਰਾਂਗੇ। ਉਹਨਾਂ ਦਾ ਆਲਰੇਡੀ ਜਿਹੜਾ ਇੱਕ ਰੋਸਟਰ ਹੈਗਾ ਉਹ ਬਣ ਚੁੱਕਾ ਹੈ।
ਹੂੰ ਅੱਛਾ, ਮੈਂਬਰ ਹੋਣ, ਕਿਉਂਕਿ ਪਹਿਲਾਂ ਬਾਈ ਹਜ਼ਾਰ ਤੇਈ ਹਜ਼ਾਰ ਦੇ ਕਰੀਬ ਮੈਂਬਰ ਸੀਗੇ, ਮੈਂਬਰਾਂ ਦੇ ਵਿੱਚ ਬੜ੍ਹਤ ਹੋਈ ਹੋ ਰਹੀ ਹੈ ਜਾਂ ਫਿਰ ਹੱਲੇ ਵੀ ਸਟਿਲ ਉਨੇ ਹੀ ਨੇ?
ਨਹੀਂ, ਤੁਸੀਂ ਦੇਖਿਆ ਹੋਣਾ ਬਾਹਰ ਕਿ ਕਾਫੀ ਲੋਕ ਬੈਠੇ ਹੋਏ ਆ। ਆਲਰੇਡੀ ਮੈਂਬਰਸ ਜਿਹੜੇ ਹੈਗੇ ਦੁਬਾਰਾ ਬਣਨੇ ਸ਼ੁਰੂ ਹੋ ਗਏ ਆ ਔਰ ਕਾਫੀ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ।
ਹੂੰ
ਅਲੱਗ-ਅਲੱਗ ਕੰਟਰੀਜ਼ ਤੋਂ ਸਾਨੂੰ ਈਮੇਲਸ ਵੀ ਆ ਰਹੀਆਂ ਆ, ਆਨਲਾਈਨ ਵੀ ਫਾਰਮਸ ਈ ਵਾਇਆ ਵਾਇਆ ਈਮੇਲ ਆ ਰਹੇ ਆ ਤੇ ਲੋਕੀ ਕਾਫੀ ਇੰਟਰਸਟ ਦਿਖਾ ਰਹੇ ਆ। ਹਾਂਜੀ।
ਹੂੰ ਅੱਛਾ, ਇੱਕ ਤੁਸੀਂ ਜਦੋਂ ਆਏ ਸੀਗੇ, ਪ੍ਰੈਸ ਕਾਨਫਰੰਸ ਜਦੋਂ ਤੁਸੀਂ ਕੀਤੀ, ਤੁਸੀਂ ਦੱਸਿਆ ਸੀਗਾ ਕਿ ਇੱਕ ਮੇਜਰ ਪ੍ਰੋਬਲਮ ਇਹ ਆਉਂਦੀ ਹੈ ਕਿ ਐਨ ਆਰ ਆਈ ਸਭਾ ਦੇ ਵਿੱਚ ਲੋਕ ਤਾਂ ਬਹੁਤ ਨੇ, ਬਾਈ ਹਜ਼ਾਰ ਵੀ, ਬਾਈ ਹਜ਼ਾਰ ਤੋਂ ਜ਼ਿਆਦਾ ਨੇ, ਬਟ ਜਦੋਂ ਵੋਟਾਂ ਵਾਲੇ ਦਿਨ ਆਉਂਦੇ ਨੇ ਉਦੋਂ ਲੋਕ ਬਹੁਤ ਘੱਟ ਪੈਂਦੇ ਨੇ।
ਹੂੰ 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 ਹੂੰ
ਇਹ ਗੱਲ ਤੁਸੀਂ ਆਪ ਕਹੀ ਸੀਗੀ। ਹੁਣ ਕੀ ਉਹ ਜੋ ਬਾਈ ਹਜ਼ਾਰ ਐਨ ਆਰ ਆਈ ਜਿਹੜੇ ਹੈਗੇ ਨੇ, ਜੁੜੇ ਹੋਏ ਨੇ, ਕਿ ਉਹਨਾਂ ਸਾਰਿਆਂ ਨੂੰ ਐਕਟਿਵ ਕੀਤਾ ਜਾਵੇਗਾ?
ਹੂੰ
ਐਨ ਆਰ ਆਈ ਸਭਾ ਵੱਲੋਂ ਕੋਈ ਅਜਿਹਾ ਕੰਮ ਕੀਤਾ ਜਾਵੇਗਾ ਕਿ ਸਾਰੇ ਹੀ ਜੋ ਬਾਈ ਹਜ਼ਾਰ ਮੈਂਬਰ ਨੇ ਜਾਂ ਫਿਰ ਜੋ ਨਵੇਂ ਬਣਨਗੇ ਉਹ ਸਾਰੇ ਐਕਟਿਵ ਹੋਣ ਤਾਂ ਕਿ ਉਹ ਵੀ ਵੋਟ ਪਾਉਣ ਆ ਸਕਣ?
ਇਸ ਤਰ੍ਹਾਂ ਹੈ ਕਿ ਅਸੀਂ ਆਲਰੇਡੀ ਇਹਦੇ ਉੱਪਰ ਕੰਮ ਸ਼ੁਰੂ ਕਰਤਾ ਹੋਇਆ।
ਹੂੰ
ਜਿਹੜੀ ਵੋਟਰ ਲਿਸਟ ਹੈਗੀ ਆ, ਉਹ ਮੈਂਬਰਸ਼ਿਪ ਜਿਹੜੀ ਲਿਸਟ ਆ, ਉਹ ਦੋ ਹਜ਼ਾਰ ਅੱਠ ਨੌ ਤੋਂ ਬਾਅਦ ਰਿਵਾਈਜ਼ ਨਹੀਂ ਹੈ, ਤੇ ਅਸੀਂ ਥਰਟੀ ਫਸਟ ਜਨਵਰੀ ਤੱਕ ਦਾ ਟਾਈਮ ਰੱਖਿਆ ਹੈਗਾ, ਜਿਸ ਤਰ੍ਹਾਂ ਸੈਂਟਰਲ ਸਭਾ ਦਾ, ਕਿ ਜਿੰਨੇ ਵੀ ਮੈਂਬਰ ਸੈਂਟਰਲ ਸਭਾ ਦੇ ਵਿੱਚ ਹੈਗੇ ਉਹਨਾਂ ਦੀ ਜਿਹੜੀ ਰਿਵਾਈਜ਼ ਲਿਸਟ ਕੀਤੀ ਜਾਵੇ।
ਹੂੰ ਹੂੰ ਹੂੰ
ਉਹਦੇ ਨਾਲ ਕੀ ਹੋਏਗਾ ਕਿ ਉਸ ਤੋਂ ਬਾਅਦ ਅਸੀਂ ਇੱਕ ਪਲੇਟਫਾਰਮ ਆਲਰੇਡੀ ਵੈਬਸਾਈਟ ਦੇ ਉੱਪਰ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਹੂੰ
ਜਿੰਨੇ ਵੀ ਆਪਣੇ ਮੈਂਬਰਸ ਹੈਗੇ ਆ, ਉਹਨਾਂ ਦੀਆਂ ਕੰਟੈਕਟ ਡਿਟੇਲਸ ਜਿਹੜੀਆਂ ਅਪਡੇਟ ਕੀਤੀਆਂ ਜਾਣਗੀਆਂ, ਤਾਂ ਕਿ ਹਰ ਛੇ ਮਹੀਨਿਆਂ ਬਾਅਦ ਜਾਂ ਤਿੰਨ ਮਹੀਨਿਆਂ ਬਾਅਦ ਜਿਸ ਤਰ੍ਹਾਂ ਵੀ ਹੋਏਗਾ, ਆਪਾਂ ਉਹਨਾਂ ਨੂੰ ਜਿਹੜਾ ਕੰਟੈਕਟ ਕਰਾਂਗੇ ਵਾਇਆ ਫੋਨ ਜਾਂ ਜਾਂ ਉਹਨਾਂ ਨੂੰ WhatsApp ਦੇ ਉੱਪਰ ਜਾਂ ਈਮੇਲ ਦੇ ਰਾਹੀਂ। ਜਿਹੜੀ ਐਨ ਆਰ ਆਈ ਸਭਾ ਹੈਗੀ ਆ, ਉਹ ਆਪਣੇ ਮੈਂਬਰਸ ਨੂੰ ਅਪਡੇਟ ਰੱਖੇਗੀ।
ਹੂੰ ਅੱਛਾ, ਕਈ ਐਨ ਆਰ ਆਈ ਵੀਰ ਤਾਂ ਕਾਫੀ ਨਾਰਾਜ਼ ਨੇ, ਕਹਿੰਦੇ ਅਸੀਂ ਪੈਸਾ ਭੇਜਦੇ ਹਾਂ, ਸਭ ਕੁਝ ਕਰਦੇ ਹਾਂ, ਬਟ ਕੰਮ ਹੁੰਦਾ ਨਹੀਂ ਹੈਗਾ ਹੈ।
ਇਸ ਤਰ੍ਹਾਂ ਹੈ ਕਿ ਜਿਹੜੀ ਐਨ ਆਰ ਆਈ ਸਭਾ, ਇਹਦੇ ਵਿੱਚ ਕੋਈ ਪੈਸਾ ਭੇਜਣ ਵਾਲੀ ਗੱਲ ਨਹੀਂ ਹੈ। ਇਹਦੇ 'ਚ ਇੱਕ ਵਾਰੀ ਜਦੋਂ ਮੈਂਬਰਸ਼ਿਪ ਲੈ ਲੈਂਦਾ ਹੈ ਕੋਈ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਪੈਸੇ ਭੇਜਣ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ ਹੂੰ
ਇੱਕ ਵਾਰੀ ਲਾਈਫ ਟਾਈਮ ਮੈਂਬਰਸ਼ਿਪ ਹੁੰਦੀ ਹੈ।
ਹੂੰ
ਪਹਿਲਾਂ ਉਹਦੀ ਫੀਸ ਪੰਜ ਹਜ਼ਾਰ ਹੁੰਦੀ ਸੀ ਔਰ ਹੁਣ ਕਾਫੀ ਸਾਲਾਂ ਤੋਂ ਜਿਹੜੀ ਫੀਸ ਹੈਗੀ ਆ ਉਹ ਦਸ ਹਜ਼ਾਰ ਆ।
ਹੂੰ ਹੂੰ
ਇਸ ਤੋਂ ਇਲਾਵਾ ਕੋਈ ਵੀ ਹਿਡਨ ਜਾਂ ਕੋਈ ਇਹੋ ਜਿਹੀ ਫੀਸ ਨਹੀਂ ਆ।
ਹੂੰ
ਤੇ ਔਰ ਦੂਸਰੀ ਗੱਲ ਇਹ ਹੈ ਕਿ ਐਨ ਆਰ ਆਈ ਸਭਾ ਜਿਹੜੀ ਆ, ਇਹ ਕੋਈ ਇਹਦੇ ਵਿੱਚ ਕੋਈ ਆਪਣੀ ਆਥੋਰਾਈਜੇਸ਼ਨ ਨਹੀਂ ਆ।
ਹੂੰ
ਐਨ ਆਰ ਆਈ ਸਭਾ ਇੱਕ ਪੁਲ ਦਾ ਕੰਮ ਕਰਦੀ ਆ ਐਨ ਆਰ ਆਈਜ਼ ਦੇ ਔਰ ਸਰਕਾਰ ਦੇ ਵਿੱਚ।
ਹੂੰ ਹੂੰ ਬਟ ਕਈ ਐਨ ਆਰ ਆਈ ਕਹਿੰਦੇ ਨੇ ਅਸੀਂ ਆਉਂਦੇ ਹੈਗੇ ਹਾਂ, ਕਿਸੇ ਵੀ ਤਰੀਕੇ ਦਾ ਸਹਿਯੋਗ ਨਹੀਂ ਸਾਨੂੰ ਮਿਲਿਆ, ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਮਿਲਿਆ।
ਹਾਂਜੀ,
ਤੁਹਾਡੇ ਵੀ ਕੁਝ ਮੈਂਬਰ ਨੇ, ਉਹਨਾਂ ਨੇ ਵੀ ਕਿਹਾ ਕਿ ਸਾਨੂੰ ਸਹਿਯੋਗ ਨਹੀਂ ਮਿਲਦਾ ਸੀਗਾ, ਅਸੀਂ ਆਉਂਦੇ ਸੀਗੇ, ਸਾਨੂੰ ਬਸ ਕਚਹਿਰੀਆਂ ਦੇ ਚੱਕਰ, ਥਾਣਿਆਂ ਦੇ ਚੱਕਰ ਲਗਾਉਣੇ ਪੈਂਦੇ ਸੀਗੇ ਤੇ ਐਟ ਦਾ ਲਾਸਟ ਸਾਨੂੰ ਮੁੜ ਕੇ ਵਾਪਸ ਸਾਨੂੰ ਜਿਹੜਾ ਜਿੱਥੇ ਜਿਸ ਕੰਟਰੀ ਦੇ ਵਿੱਚ ਰਹਿੰਦੇ ਹਾਂ, ਉਸ ਕੰਟਰੀ ਦੇ ਵਿੱਚ ਦੁਬਾਰਾ ਜਾਣਾ ਪੈ ਜਾਂਦਾ ਸੀਗਾ। ਹੁਣ ਕੀ ਉਹਨਾਂ ਦਾ ਕੰਮ ਜਲਦੀ ਹੋਵੇਗਾ, ਨਿਪਟਾਰਾ ਹੋਵੇਗਾ, ਤੇ ਕੀ ਐਨ ਆਰ ਆਈ ਸਭਾ ਕੋਈ ਅਜਿਹੀ ਸਕੀਮ ਲਿਆ ਰਹੀ ਹੈ, ਕੁਝ ਲਿਆ ਰਹੀ ਹੈ ਜਿਸ ਦੇ ਵਿੱਚ ਵਿਦਨ ਕੁਝ ਦਿਨਾਂ ਦੇ ਵਿੱਚ ਐਨ ਆਰ ਆਈਆਂ ਦਾ ਜਿਹੜਾ ਹੈਗਾ ਪ੍ਰੋਬਲਮ ਸੋਲਵ ਹੋਵੇਗੀ?
ਇਸ ਤਰ੍ਹਾਂ ਹੈ ਜੀ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਐਨ ਆਰ ਆਈ ਸਭਾ ਜਿਹੜੀ ਹੈਗੀ ਆ, ਇਹ ਇੱਕ ਬ੍ਰਿਜ ਦਾ ਕੰਮ ਕਰਦੀ, ਜਿਸ ਤਰ੍ਹਾਂ ਪਹਿਲਾਂ ਕਿਹਾ।
ਹੂੰ
ਜਦੋਂ ਸਾਡੇ ਕੋਲ ਕੋਈ ਮਸਲਾ ਆਂਦਾ ਤੇ ਅਸੀਂ ਉਹਨੂੰ ਰਿਸਪੈਕਟਿਵ ਅਥਾਰਟੀਜ਼ ਦੇ ਨਾਲ ਗੱਲ ਕਰਕੇ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਨਿਪਟਾਰਾ ਕਿਸੇ ਵੀ ਮਸਲੇ ਦਾ ਉਹ ਜਲਦੀ ਤੋਂ ਜਲਦੀ ਹੋਵੇ।
ਹੂੰ ਹੂੰ
ਪਰ ਜਦੋਂ ਕੋਈ ਕੇਸ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚਲ ਜਾਂਦਾ ਤੇ ਕੋਰਟ ਦਾ ਆਪਣਾ ਇੱਕ ਪ੍ਰੋਪਰ ਪ੍ਰੋਸੀਜਰ ਹੈ, ਉਹਨਾਂ ਨੇ ਫੋਲੋ ਕਰਨਾ ਹੁੰਦਾ, ਜਿਹਦੇ ਵਿੱਚ ਕਿ ਅਸੀਂ ਵੀ ਜੁਡੀਸ਼ਰੀ ਦੇ ਵਿੱਚ ਅਸੀਂ ਕੋਈ ਇੰਟਰਫੇਰੈਂਸ ਨਹੀਂ ਕਰ ਸਕਦੇ।
ਹੂੰ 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 ਹੂੰ
ਤੇ ਇਸ ਲਈ ਅਸੀਂ ਕਹਿੰਦੇ ਹਾਂ ਕਿ ਪਹਿਲਾਂ ਤੁਸੀਂ ਜਿਸ ਪਹਿਲਾਂ ਚਲੋ ਕੋਈ ਪ੍ਰਧਾਨ ਨਹੀਂ ਸੀ, ਕਿਸੇ ਕੋਲ ਨਹੀਂ ਪਲੇਟਫਾਰਮ ਦੇ ਉੱਪਰ ਕੋਈ ਸੀਗਾ ਜਿਹੜਾ ਬੰਦਾ ਗੱਲ ਕਰ ਸਕਦਾ, ਪਰ ਹੁਣ ਪਲੇਟਫਾਰਮ ਦੇ ਉੱਪਰ ਮੈਂ ਐਜ਼ ਏ ਪ੍ਰਧਾਨ ਨਿਯੁਕਤ ਹਾਂ ਤੇ ਸਾਡੇ ਕੋਲ ਕੋਈ ਵੀ ਮਸਲੇ ਹੈਗੇ ਆ ਉਹ ਤੁਸੀਂ ਲੈ ਕੇ ਆਓ ਤੇ ਅਸੀਂ ਬਿਲਕੁਲ ਆਪਣੀ ਹੰਡਰਡ ਐਂਡ ਵਨ ਪਰਸੈਂਟ ਜਿਹੜੇ ਹੈਗਾ ਉਹ ਐਫਰਟ ਕਰਾਂਗੇ ਤਾਂ ਕਿ ਜਿਹੜੇ ਮਸਲੇ ਹੈਗੇ ਆ ਉਹ ਕੋਰਟਾਂ ਦੇ ਵਿੱਚ ਧੱਕੇ ਨਾ ਖਾਣੇ ਪੈਣ ਤੇ ਅਸੀਂ ਜਿਹੜੇ ਜਿਹੜੇ ਮਸਲੇ ਹੈਗੇ ਆ ਕੋਰਟ ਤੋਂ ਬਾਹਰ ਜੇ ਕਿਸੇ ਦਾ ਨਿਪਟਾਰਾ ਹੋ ਸਕਦਾ ਤੇ ਅਸੀਂ ਉਹ ਜਲਦ ਕਰਵਾਈਏ।
ਹੂੰ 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 ਕੁਝ ਕਈ ਅਜਿਹੇ ਐਨ ਆਰ ਆਈ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਪੰਜਾਬ ਦੇ ਵਿੱਚ ਨੇ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਪੰਜਾਬ ਸਰਕਾਰ ਦੇ ਕੁਝ ਨੁਮਾਇੰਦੇ ਨੇ, ਉਹਨਾਂ ਦੇ ਵੀ ਕਬਜ਼ੇ ਨੇ, ਕਿ ਉਹਨਾਂ ਦੇ ਨਾਲ ਵੀ ਐਨ ਆਰ ਆਈ ਲੜੇ ਸਭਾ ਲੜੇਗੀ?
ਹਾਂਜੀ, ਜਿਸ ਤਰ੍ਹਾਂ ਹੈ ਜੀ ਕਿ ਇਸ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ, ਪਰ ਜਿਹੜਾ ਐਨ ਆਰ ਆਈ ਐਕਟ ਹੈਗਾ ਜਾਂ ਜਿਹੜਾ ਕਾਨੂੰਨ ਆ ਉਹ ਸਭ ਦੇ ਉੱਪਰ ਹੀ ਬਰਾਬਰ ਜਿਹੜਾ ਲਾਗੂ ਹੁੰਦਾ।
ਹੂੰ ਅੱਛਾ, ਲਗਾਤਾਰ ਐਨ ਆਰ ਆਈਜ਼ ਹੁਣ ਆ ਰਹੇ ਨੇ ਅ, ਇਸ ਐਨ ਆਰ ਆਈ ਭਵਨ ਦੇ ਵਿੱਚ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਪ੍ਰਧਾਨ ਤਾਂ ਨਹੀਂ ਰਿਹਾ, ਹੁਣ ਤੁਸੀਂ ਆਏ ਹੋ। ਕਿੰਨੇ ਕੁ ਇਸ ਵਕਤ ਮੈਂਬਰ ਜਿਹੜੇ ਨੇ ਉਹ ਜੁੜ ਚੁੱਕੇ ਨੇ? ਕਿੰਨੇ ਕੁ ਤੁਹਾਨੂੰ ਹੁਣ ਕਾਲਸ ਆ ਰਹੀਆਂ ਨੇ ਜਾਂ ਫਿਰ ਮੇਲਸ ਆ ਰਹੀਆਂ ਨੇ ਕਿ ਅਸੀਂ ਜੁੜਨਾ ਚਾਹੁੰਦੇ ਹਾਂ ਤੇ ਨਵਾਂ ਜਿਹੜਾ ਹੈਗਾ ਉਹ ਦੁਬਾਰਾ ਤੋਂ ਸ਼ੁਰੂ ਕਰਨਾ ਚਾਹੁੰਦੇ ਹਾਂ?
ਦੇਖੋ, ਪਿਛਲੇ ਇੱਕ ਹਫ਼ਤੇ ਤੋਂ ਰਫਲੀ ਬਾਵਨ ਦੇ ਲਾਗੇ ਜਿਹੜੇ ਮੈਂਬਰਸ ਹੈਗੇ, ਉਹਨਾਂ ਨੇ ਜੁਆਇਨਿੰਗ ਕੀਤੀ ਹੈ, ਵਿਚ ਇਜ਼ ਇੱਕ ਬੜਾ ਅੱਛਾ ਨੰਬਰ ਹੈ।
ਹੂੰ ਹੂੰ ਹੂੰ।
ਹਾਂਜੀ।
ਅੱਛਾ, ਪੰਜਾਬ ਸਰਕਾਰ ਕਿਹੋ ਜਿਹਾ ਸਹਿਯੋਗ ਕਰੇਗੀ ਐਨ ਆਰ ਆਈ ਸਭਾ ਨੂੰ ਅਤੇ ਪੰਜਾਬ ਦੇ ਐਨ ਆਰ ਆਈਜ਼ ਦੇ ਲਈ?
ਪੰਜਾਬ ਸਰਕਾਰ ਜਿਹੜੀ ਰਜਿਸਟਰਡ ਐਨ ਆਰ ਆਈ ਸਭਾ ਇੱਕ ਰਜਿਸਟਰਡ ਬਾਡੀ ਹੈ ਪੰਜਾਬ ਸਰਕਾਰ ਦੇ ਅੰਦਰ, ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਹਿਯੋਗ ਸਾਨੂੰ ਪੂਰਾ ਮਿਲ ਰਿਹਾ ਹੈ ਅਲੱਗ-ਅਲੱਗ ਡਿਪਾਰਟਮੈਂਟਸ ਤੋਂ ਵੀ ਔਰ ਪੰਜਾਬ ਸਰਕਾਰ ਤੋਂ ਵੀ।
ਹੂੰ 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 ਹੂੰ
ਫਿਲ ਐਟ the moment ਅਸੀਂ ਬੜੇ ਹੈਪੀ ਹਾਂ, ਬੜੇ ਖੁਸ਼ ਹੈਗੇ ਹਾਂ ਜਿਸ ਤਰ੍ਹਾਂ ਸਾਨੂੰ ਸਰਕਾਰ ਤੋਂ ਸਹਿਯੋਗ ਮਿਲ ਰਿਹਾ।
ਹੂੰ ਸਰਕਾਰ ਕੋਈ ਉਪਰਾਲਾ ਕਰ ਰਹੀ ਹੈ ਹੁਣ, ਕਿਉਂਕਿ ਐਨ ਆਰ ਆਈਜ਼ ਜੋ ਕਾਫੀ ਨੇ ਉਹ ਨਾਰਾਜ਼ ਵੀ ਰਹੇ ਪਹਿਲਾਂ ਵੀ, ਹੁਣ ਕੋਈ ਅਜਿਹਾ ਉਪਰਾਲਾ ਕਰ ਰਹੀ ਹੈ ਜਿਸ ਦੇ ਨਾਲ ਐਨ ਆਰ ਆਈਜ਼ ਵਾਪਸ ਮੁੜ ਕੇ ਆਉਣਗੇ, ਜਾਂ ਜਿਹੜੇ ਜਿਨ੍ਹਾਂ ਨੂੰ ਲੱਗਦਾ ਸੀਗਾ ਕਿ ਪੰਜਾਬ ਦੇ ਵਿੱਚ ਸਾਡੇ ਕੰਮ ਨਹੀਂ ਹੋਣਗੇ?
ਹਾਂਜੀ। ਦੇਖੋ, ਇਸ ਤਰ੍ਹਾਂ ਹੈ ਕਿ ਪੰਜਾਬ ਸਰਕਾਰ ਆਲਰੇਡੀ ਜਿਹੜੀਆਂ ਮਿਲਣੀਆਂ ਹੈਗੀਆਂ ਉਹ ਕਰਵਾ ਰਹੀ ਆ, ਔਰ ਇਸ ਤੋਂ ਇਲਾਵਾ ਹਾਂਜੀ, ਇਹ ਦੂਸਰੀ ਮਿਲਣੀ ਆ।
ਹੂੰ ਮੇਬੀ ਦੂਸਰੀ ਮਿਲਣੀ ਹੈ ਸ਼ਾਇਦ। ਹਾਂ।
ਇਸ ਤੋਂ ਬਾਅਦ 'ਚ ਕਾਫੀ ਮਿਲਣੀਆਂ ਜਿਹੜੀਆਂ ਹੈਗੀਆਂ ਬੈਕ ਟੂ ਬੈਕ ਹੈ, ਤੇ ਇਹਦੇ ਵਿੱਚ ਅਲੱਗ-ਅਲੱਗ ਇਹ ਸਰਕਾਰ ਦਾ ਉਪਰਾਲਾ ਹੀ ਹੈ ਕਿ ਐਨ ਆਰ ਆਈਜ਼ ਦੇ ਜਿਹੜੇ ਮਸਲੇ ਸੁਲਝਾਏ ਜਾਣ, ਜਾਂ ਕੋਈ ਇਨਵੈਸਟਮੈਂਟ ਜਿਹੜਾ ਹੈਗਾ ਪੰਜਾਬ ਇਨਵੈਸਟ, ਇੱਕ ਜਿਹੜਾ ਇਨਵੈਸਟ ਪੰਜਾਬ ਇੱਕ ਵੈਬਸਾਈਟ ਲਾਂਚ ਹੋਈ ਹੈ, ਉਹਦੇ ਵਿੱਚ ਅਲੱਗ-ਅਲੱਗ ਪਾਲਿਸੀਜ਼ ਹੈ ਕਿ ਕਿਸ ਤਰ੍ਹਾਂ ਜਿਹੜੀ ਸਰਕਾਰ ਚਾਹੁੰਦੀ ਹੈਗੀ ਕਿ ਰਿਵਰਸ ਮਾਈਗ੍ਰੇਸ਼ਨ ਨੂੰ ਉਤਸ਼ਾਹਿਤ ਕੀਤਾ ਜਾਏ।
ਹੂੰ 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 ਕੁਝ ਐਨ ਆਰ ਆਈ ਤਾਂ ਇਲਜ਼ਾਮ ਲਗਾਉਂਦੇ ਨੇ ਕਿ ਸਾਨੂੰ ਜਦੋਂ ਵੀ ਬੁਲਾਇਆ ਜਾਂਦਾ ਹੈ ਸਿਰਫ ਪੈਸਿਆਂ ਦੇ ਲਈ ਬੁਲਾਇਆ ਜਾਂਦਾ ਹੈ, ਉਸ ਤੋਂ ਬਾਅਦ ਕੋਈ ਕੰਮ ਨਹੀਂ ਹੈਗਾ ਹੈ ਪੰਜਾਬ ਦੇ ਵਿੱਚ।
ਇਸ ਤਰ੍ਹਾਂ ਤਾਂ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਹਰੇਕ ਦੀ ਕਿਸੇ ਦੀ ਇਨਵੈਸਟਮੈਂਟ ਕਰਨੀ ਔਰ ਜਾਂ ਜਿਹੜਾ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਉਦਯੋਗ ਸਥਾਪਿਤ ਕਰਨਾ, ਇਹ ਤਾਂ ਹਰੇਕ ਇਨਸਾਨ ਦੇ ਉੱਪਰ ਡਿਪੈਂਡ ਕਰਦਾ, ਕੋਈ ਫੋਰਸ ਨਹੀਂ ਹੁੰਦਾ।
ਹੂੰ
ਔਰ ਜਦੋਂ ਕੋਈ ਇਨਵੈਸਟਮੈਂਟ ਹੁੰਦੀ ਹੈ, ਉਹਦੇ ਵਿੱਚ ਪ੍ਰੋਪਰ ਇੱਕ ਪ੍ਰੋਸੀਜਰ ਆ, ਉਹ ਹਰੇਕ ਜਿਹੜਾ ਇਨਵੈਸਟਮੈਂਟ ਜਿਹਨੇ ਕਰਨੀ ਹੁੰਦੀ ਇਨਵੈਸਟਰ ਆ, ਉਹ ਪ੍ਰੋਪਰ ਦੇਖੇ, ਆਪਣਾ ਸਾਰਾ ਪ੍ਰੋਟੋਕਾਲਸ ਫੋਲੋ ਕਰੇ, ਤੇ ਕੋਈ ਕਿਸੇ ਦੇ ਫੋਰਸ ਨਹੀਂ ਹੁੰਦਾ ਇਹਦੇ ਵਿੱਚ ਨਾ, ਤੇ ਆਪਣਾ ਪ੍ਰੋਟੋਕਾਲਸ ਫੋਲੋ ਫੋਲੋ ਕਰੇ।
ਹੂੰ ਹੂੰ
ਜਿਹਨਾਂ ਨੂੰ ਅੱਛਾ ਲੱਗਦਾ ਹੈਗਾ ਕਿ ਇਨਵੈਸਟਮੈਂਟ ਅੱਛੀ ਹੈ ਤੇ ਕਰੋ, ਜੇ ਨਹੀਂ ਅੱਛੀ ਲੱਗਦੀ ਤਾਂ ਕਿਸੇ ਦਾ ਕੋਈ ਫੋਰਸ ਤਾਂ ਹੈ ਨਹੀਂ।
ਹੂੰ ਅੱਛਾ, ਕੁਝ ਕੋਈ ਕਈ ਲੋਕ ਨੇ, ਬਸ ਕੁਝ ਦੋ ਕੁ ਪ੍ਰਸ਼ਨ ਹੀ ਨੇ ਮੇਰੇ ਲਾਸਟ, ਤੁਸੀਂ ਮੈਨੂੰ ਇੰਨਾ ਦੱਸ ਦਿਓ, ਕਈ ਐਨ ਆਰ ਆਈਜ਼ ਨੇ ਕਾਫੀ ਨੇ ਤੰਗ ਨੇ ਪ੍ਰਧਾਨਾਂ ਤੋਂ ਕਿ ਕਾਫੀ ਪਹਿਲਾਂ ਜਦੋਂ ਪ੍ਰਧਾਨ ਰਹੇ ਉਹ ਸਾਰੇ ਜਿਹੜੇ ਨੇ ਉਹ ਕੁਝ ਦਿਨ ਜਦੋਂ ਪ੍ਰਧਾਨ ਬਣ ਜਾਂਦੇ ਨੇ ਕੁਝ ਦਿਨ ਰਹਿੰਦੇ ਨੇ, ਉਸ ਤੋਂ ਬਾਅਦ ਜਿਹੜੀ ਕੰਟਰੀ ਦੇ ਵਿੱਚ ਰਹਿੰਦੇ ਨੇ ਉਸ ਕੰਟਰੀ ਦੇ ਵਿੱਚ ਚਲ ਜਾਂਦੇ ਨੇ ਤੇ ਕੰਮ ਸਾਰੇ ਬੰਦ ਹੋ ਜਾਂਦੇ ਨੇ।
ਚਲੋ ਬਸ। ਹਾਂ,
ਤੁਸੀਂ ਪ੍ਰਧਾਨ ਹੋ, ਤੁਸੀਂ ਕਿੰਨੇ ਚਿਰ ਤੱਕ ਹੁਣ ਇੱਥੇ ਹੈਗੇ ਹੋ? ਕੀ ਤੁਸੀਂ ਪਰਮਾਨੈਂਟ ਹੀ ਹੁਣ ਜਦੋਂ ਤੱਕ ਤੁਹਾਡਾ ਕਾਰਜਕਾਲ ਹੈਗਾ ਉਸ ਸਮੇਂ ਤੱਕ ਰਹੋਗੇ, ਜਾਂ ਫਿਰ ਤੁਸੀਂ ਵੀ ਜਿਵੇਂ ਪਹਿਲਾਂ?
ਦੇਖੋ, ਜਿਹੜੇ ਪੁਰਾਣੇ ਪ੍ਰਧਾਨ ਹੈਗੇ ਉਹਨਾਂ ਦੀ ਕਾਰਗੁਜ਼ਾਰੀ ਦੀ ਜਿਹੜੀ ਰਿਸਪੌਂਸਿਬਿਲਟੀ ਉਹ ਮੈਂ ਤਾਂ ਨਹੀਂ ਲੈਂਦੀ, ਪਰ ਮੈਂ ਆਪਣੇ ਕਹਿ ਸਕਦੀ ਹਾਂ ਕਿ ਮੈਂ ਬਿਲਕੁਲ ਇੱਥੇ ਹੀ ਹਾਂ।
ਜਦ ਤੱਕ ਮੇਰੀਆਂ ਕੋਈ ਮੀਟਿੰਗਸ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਨਹੀਂ ਹੈਗੀਆਂ, ਉਦੋਂ ਤੱਕ ਮੈਂ ਅ, ਮਤਲਬ ਮੈਂ ਜਾਇਆ ਕਰ ਜੇ ਜਾਵਾਂਗੀ ਤਾਂ ਮੀਟਿੰਗਸ ਲਈ, ਵਰਕ ਰਿਲੇਟਡ ਕੰਮ ਲਈ ਜਾਊਂਗੀ।
ਹਮ।
ਅਦਰਵਾਈਜ਼ ਤੁਸੀਂ ਦੇਖ ਹੀ ਸਕਦੇ ਹੋ ਕਿ ਤੁਸੀਂ ਕਿ ਮੈਂ ਬਿਲਕੁਲ ਆਪਣੀ ਚੇਅਰ ਤੇ ਡਟ ਚੁੱਕੀ ਹਾਂ ਔਰ ਰਿਸਪੌਂਸਿਬਿਲਟੀਜ਼ ਜਿਹੜੀਆਂ ਹੈਗੀਆਂ ਉਹ ਪ੍ਰੋਪਰਲੀ ਨਿਭਾਉਣੀਆਂ ਅਸੀਂ ਸ਼ੁਰੂ ਕਰ ਦਿੱਤੀਆਂ।
ਦੋ ਸਾਲ ਦਾ ਕਾਰਜਕਾਲ ਹੈ, ਦੋ ਸਾਲ ਤੁਸੀਂ ਪ੍ਰੋਪਰ ਇੱਥੇ ਹੀ ਰਹੋਗੇ ਪੰਜਾਬ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਹਾਂਜੀ।
ਚਲੋ ਠੀਕ ਹੈ, ਸ਼ੁਕਰੀਆ ma'am.
Thank you sir, thank you ਜੀ।
ਤਾਂ ਬਿਲਕੁਲ N R I ਸਭਾ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ। ਐਨ ਆਰ ਆਈਜ਼ ਦੀਆਂ ਕਾਫੀ ਸਮੱਸਿਆਵਾਂ ਨੇ, ਇਸ ਨੂੰ ਲੈ ਕੇ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਐਨ ਆਰ I ਜਿਹੜੇ ਨੇ ਉਹ ਪੰਜਾਬ ਦੇ ਵਿੱਚ ਆ ਕੇ ਮੁੱਦੇ ਚੱਕਦੇ ਰਹੇ ਨੇ, ਬਟ ਹੁਣ ਦੁਬਾਰਾ ਤੋਂ ਉਹਨਾਂ ਨੂੰ ਇੱਕ ਪਲੇਟਫਾਰਮ, ਹਾਲਾਂਕਿ ਇਹ ਪਲੇਟਫਾਰਮ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਐਨ ਆਰ ਆਈਜ਼ ਦੇ ਲਈ ਜਿਹੜਾ ਹੈ ਉਹ ਸੀਗਾ, ਬਟ ਪ੍ਰਧਾਨ ਇਸ ਪਲੇਟਫਾਰਮ ਦਾ ਨਹੀਂ ਸੀਗਾ। ਹੁਣ ਪ੍ਰਧਾਨ ਆ ਚੁੱਕੇ ਨੇ, ਜੋ ਸਮੱਸਿਆ ਹੈ ਉਹ ਐਨ ਆਰ ਆਈਜ਼ ਦੀ, ਉਹ ਜ਼ਰੂਰ ਇਹਨਾਂ ਦੇ ਨਾਲ ਮਿਲ ਕੇ ਜਿਹੜਾ ਹੈ ਇੱਕ ਵਾਰ ਵਾਰਤਾਲਾਪ ਕਰਨ ਤਾਂ ਕਿ ਉਹਨਾਂ ਦੀਆਂ ਸਮੱਸਿਆਵਾਂ ਨੂੰ ਪ੍ਰਧਾਨ ਅਤੇ ਐਨ ਆਰ I ਸਭਾ ਜਿਹੜਾ ਹੈ ਉਹ ਜਲਦ ਤੋਂ ਜਲਦ ਸੁਲਝਾ ਸਕੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ।